ਆਪਣੀ ਬਲੂੰਗੜੀ ਆਰਾਮ ਨਾਲ ਬਹਿ ਗਈ ਪੱਟ ਤੇ, ਤੇ ਖਾਂਦੀ ਆ ਚਣੇ, ਛੋਲੇ ਭਿਉਂਤੇ ਵਾਲੇ। ਓਏ ਤੂੰ ਵੀ ਆ ਜਾ। ਕਮਲਾ ਜਿਹਾ ਕਿੱਧਰ ਤੁਰਿਆ ਫਿਰਦਾ। ਲੈ, ਇਹ ਖਾਂਦੀ ਆ ਦਬਾ ਦਬ। ਇਹਨੂੰ ਵੀ ਲਿਆ ਓਏ ਅਰਸ਼ੂ ਇੱਧਰ ਨੂੰ, ਖਾ ਲੂਗਾ। ਬੌਲਾ ਜਿਹਾ ਤੁਰਿਆ ਫਿਰਦਾ। ਆ ਜਾ ਬੌਲਿਆ, ਆ ਬਹਿ ਗਿਆ ਤੇਰੀ ਬੌਲਿਆ। ਆ ਲੈ, ਆ ਲੈ, ਚਣੇ ਖਾ। ਦੇਖੀ ਆਪ ਆ ਕੇ ਬਹਿ ਗਿਆ, ਉਹ ਵਿਚਾਰੀ ਉਹ ਫਿਰਦੀ ਆ। ਉਹ ਆ ਆਏ ਓਏ, ਤੜ ਮਾਰੀ ਸੜੇ ਹੋਏ ਨੇ। ਹਾਂ ਹੈ, ਆ ਜਾ, ਆ ਜਾ, ਆ ਜਾ। ਸਿੱਟਦਾ ਸਿੱਟਦਾ ਪੂਰੀਆਂ। ਆ ਜਾ। ਜੱਟ ਪੂਰਾ ਕਾਇਮ ਹੈ। Hello guys, welcome back my channel ਜੀ। ਅੱਜ ਦੇ ਵਲੌਗ ਅੰਦਰ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਸਵਾਗਤ ਹੈ। ਜੱਟੋ ਆਪਣਾ ਵਲੌਗ ਹੋ ਗਿਆ ਸ਼ੁਰੂ ਜੀ, ਤੇ ਆਓ ਆਪਾਂ ਦੇਖਦੇ ਹਾਂ ਆਪਣੇ ਜਾਨਵਰ। ਛੋਟੂ ਕਿਵੇਂ ਹੋ? ਜਮਾਂ ਸੈੱਟ ਬੈਠੇ ਆ। ਆਪਾਂ ਤੜਕੇ ਨੂੰ ਰੋਟੀਆਂ ਪਾਤੀਆਂ ਸੀ ਜੀ ਭਿਉਂ ਕੇ ਲੱਸੀ 'ਚ, ਤੇ ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢਦੇ ਆ। ਮੌਸਮ ਬਾਬੇ ਪੂਰਾ ਕੂਲ ਹੋਇਆ ਹੋਇਆ ਹੈਗਾ ਜੀ, ਠੰਡਾ ਠੰਡਾ ਮੌਸਮ ਆ, ਹਵਾ ਚੱਲ ਰਹੀ ਆ ਪੂਰੀ ਘੈਂਟ। ਤੇ ਆਜੋ ਹੁਣ ਆਪਾਂ ਇਹਨਾਂ ਨੂੰ ਕੱਢਦੇ ਆ ਬਾਹਰ। ਚਲੋ ਜੀ ਮਿੱਤਰਾ, ਚੱਕ ਦੋਵੇਂ ਕੱਢ ਲਾ ਬਾਹਰ, ਤੇ ਆਪਾਂ ਇਹਨਾਂ ਨੂੰ ਬਾਹਰ ਕੱਢਦੇ ਆ, ਗੇੜਾ ਸ਼ੇੜਾ ਦਵਾਉਣੇ ਆ। ਵਿਚਾਰੇ ਊਂ ਖੁੱਲੇ ਰਹਿੰਦੇ ਸੀ ਨਾ ਉੱਥੇ ਆਪਣੇ, ਹਜੇ ਫਿਰ ਵੀ ਅੰਦਰ ਰਹਿੰਦੇ ਆ ਇਹ। ਆਰਾਮ ਨਾਲ ਜਾ, ਦੋਵੇਂ ਹੱਥਾਂ ਨਾਲ ਚੱਕ ਲਾ, ਦੋਵੇਂ ਹੱਥਾਂ ਨਾਲ। ਇੱਕ ਚੱਕ ਲਾ ਪਹਿਲਾਂ, ਇੱਕ ਚੱਕ ਲਾ। ਹਾਂ, ਥੱਲੋਂ ਸਾਹਮਣੇ ਹੱਥ ਪਾ, ਤੈਨੂੰ ਸਿਖਾਈਏ। ਆਹ ਚੀਜ਼ ਫੜੀ ਹੁੰਦੀ ਹੈ, ਠੀਕ ਆ, ਅੱਗੇ ਵਾਸਤੇ, ਠੀਕ ਆ। ਬਸ ਬਸ ਪੁੱਤ, ਇੱਕ ਨਾ ਹੁਣ ਨਵੇਂ ਕਰਕੇ ਮਤਲਬ ਕਿ ਉਹ ਆ, ਡਰਦੇ ਆ ਇਹ। ਬਸ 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 ਬਸ। ਆ ਜਾਓ ਹੁਣ ਆਪਾਂ ਇਹਨੂੰ ਵੀ ਚੱਕ ਲਿਆ ਦੂਜੀ ਨੂੰ। ਤੇ ਆ ਜਾਓ ਹੁਣ ਆਪਾਂ ਇਹਨਾਂ ਨੂੰ ਇੱਥੇ ਬਾਹਰ ਛੱਡਦੇ ਆਂ। ਆ ਆਰਾਮ ਨਾਲ ਫਿਰ, ਤੈਨੂੰ ਕੋਈ ਚੱਕਰ ਨਹੀਂ ਹੈਗਾ ਇੱਥੇ, ਕੋਈ ਤੈਨੂੰ ਡਰ ਨਹੀਂ ਹੈਗਾ। ਆਰਾਮ ਨਾਲ ਤੁਰ ਫਿਰ, ਆਪਦੇ ਗੇੜੇ ਕੱਢ, ਠੀਕ ਆ। ਸਿਆਣਾ ਬੱਚਾ ਤੂੰ ਸਾਡਾ, ਜਮਾਂ ਸਿਆਣਾ ਜਮਾਂ। ਫਿਰ ਪੂਰਾ ਚਿੱਲ ਮੌਸਮ ਹੋਇਆ ਪਿਆ, ਚਿੱਲ ਮਾਰ ਹੁਣ ਬਹਿ ਕੇ ਆਰਾਮ ਨਾਲ। ਲਿਆ ਲਿਆ, ਦੂਜਾ ਵੀ ਚੱਕ ਲਿਆ। ਲੋ ਜੀ, ਆਰਾਮ ਨਾਲ ਹੁਣ ਵਿਹੜੇ ਦੇ ਟਹਿਲ ਰਹੇ ਆ, ਪੂਰੇ ਐਂ ਗੇੜੇ ਕੱਢਦੇ ਆ, ਇਹਦਾ ਪੂਰੀ ਮਸਤੀ ਕਰਦੇ ਆ ਇਹ। ਹਵਾ ਫੁੱਲ ਘੈਂਟ ਚੱਲ ਰਹੀ ਹੈ ਨਾ ਓਏ। ਮੌਸਮ ਕੂਲ ਆ ਪੂਰਾ, ਓਕੇ ਆ।
ਠੰਡਾ ਹੈਗਾ।
ਹੈਨਾ? ਚੱਲ ਹੁਣ ਲੱਗੇ ਖੜਿਆ ਆਰਾਮ ਨਾਲ। ਲੋ ਜੱਟ, ਹੁਣ ਮੈਂ ਤੁਹਾਨੂੰ ਨਾ ਇਹਨਾਂ ਦੀ ਮਸਤੀ ਕਰਾ ਕੇ ਦਿਖਾਉਣਾ, ਤੁਹਾਨੂੰ ਦਿਖਾਉਣਾ, ਬਹੁਤ ਮਸਤੀ ਕਰਦਾ ਹੈ, ਫਿਰ ਰਿਹਾ ਹੈਗਾ। ਆ ਆ ਜਾ। ਆ ਦੇਖ, ਸਿਰ ਤੇ ਮਾਰੀ ਸੁੰਗ ਸੜੇ ਹੋਏ ਨੇ। ਕਰਦਾ ਦੇਖੋ। ਆ ਜਾ ਓਏ। ਹੈ ਹੈ ਹੈ। ਆ ਆਏ ਓਏ, ਤੜ ਮਾਰੀ ਸੜੇ ਹੋਏ ਨੇ। ਹਾਂ ਹੈ, ਆ ਜਾ, ਆ ਜਾ, ਆ ਜਾ। ਸਿੱਟਦਾ ਸਿੱਟਦਾ ਪੂਰੀਆਂ। ਆ ਜਾ।
ਬਹੁਤ ਭੈੜਾ ਯਾਰ। ਆ ਜਾ ਇੱਧਰ ਆ।
ਸਾਡੀ ਸੋਹਣੀ ਜਿਹੀ ਮੁਰਗੀ ਆ, ਸੋਹਣੀ ਜੀ, ਸੋਹਣੀ ਜੀ, ਸੋਹਣੀ ਜੀ ਮੁਰਗੀ।
ਸੋਹਣੀ ਆ ਨਾ?
ਹੋਰ।
ਸੋਹਣੀ ਨੂੰ ਖੁਰਾਕ ਪਾਈ ਹੁਣ ਸੋਹਣੀ ਸੋਹਣੀ ਹੋਰ।
ਪਾ ਲੈਨੇ ਆ।
ਤੇ ਹੁਣ ਆਪਾਂ ਪਾਉਣੇ ਇਹਨੂੰ ਰੋਟੀਆਂ ਜੀ ਭੌਂਤੀਆਂ ਹੋਈਆਂ ਲੱਸੀ ਨਾਲ, ਤੇ ਆਜੋ ਖੁਰਾਕ ਪਾਈਏ ਇਹਨਾਂ ਦੀ। ਆ ਜਾ ਵੀ ਜੱਟ। ਹੁਣ ਆਪਾਂ ਇਹਨਾਂ ਨੂੰ ਪਾਉਣੇ ਆ ਛੋਲੇ, ਠੀਕ ਹੈ ਜੀ। ਭਿਉਂ ਕੇ ਰੱਖਤੇ ਸੀ ਜੀ ਆਪਾਂ, ਤੇ ਆਪਾਂ ਖਵਾਉਣੇ ਆ। ਕੁੱਟ ਕੇ ਪਾਉਣੇ, ਕੁੱਟ ਕੇ ਪਾ ਲਊ। ਆਪਣੇ ਭਿਉਂਤੇ ਹੋਏ ਸੀ ਜੀ ਛੋਲੇ, ਬਹੁਤ ਵਧੀਆ ਹੁੰਦੇ ਇਹਨਾਂ ਖਾਤਰ, ਠੀਕ ਹੈ। ਅੰਨੀ ਜਾਨ ਹੁੰਦੀ ਯਾਰ ਛੋਲਿਆਂ 'ਚ। ਲੈ ਮਿੱਠੀਏ, ਪਸੰਦ ਹੀ ਬਹੁਤ ਕਰਦੇ ਜੀ ਖਾਣਾ ਇਹ। ਲੈ ਕੁੱਟ ਕੇ ਪਾਉਣੇ ਆ, ਕੁੱਟ ਕੇ ਪਾ ਦਿਆ ਕਰੋ ਜੀ। ਆ ਦੇਖੋ ਆਪਣੇ ਤਾਂ ਜਮਾ ਪੋਲੇ ਪੋਲੇ ਹੀ ਆ, ਕਿਉਂ ਆਪਾਂ ਭਿਉਂਤੇ ਸੀ ਜੀ। ਆ ਊਂ ਨਾ ਪਾਇਓ। ਆਪਣੀ ਬਲੂੰਗੜੀ ਆਰਾਮ ਨਾਲ ਬਹਿ ਗਈ ਪੱਟ ਤੇ, ਤੇ ਖਾਂਦੀ ਆ ਚਣੇ ਛੋਲੇ ਭਿਉਂਤੇ ਵਾਲੇ। ਓਏ ਤੂੰ ਵੀ ਆ ਜਾ, ਕਮਲਾ ਜਿਹਾ ਕਿੱਧਰ ਤੁਰਿਆ ਫਿਰਦਾ। ਲੈ ਇਹ ਖਾਂਦੀ ਆ ਦਵਾ ਦਾ। ਇਹਨੂੰ ਵੀ ਲਿਆ ਓਏ ਅਰਸ਼ੂ ਇੱਧਰ ਨੂੰ, ਖਾ ਲੂਗਾ। ਬੌਲਾ ਜਿਹਾ ਤੁਰਿਆ ਫਿਰਦਾ। ਆ ਜਾ ਬੌਲਿਆ, ਆ ਬਹਿ ਗਿਆ ਤੇਰੀ ਬੌਲਿਆ। ਲੈ ਆ ਲੈ ਚਣੇ ਖਾ। ਦੇਖੀ ਆਪ ਆ ਕੇ ਬਹਿ ਗਿਆ। ਉਹ ਵਿਚਾਰੀ ਉਹ ਫਿਰਦੀ ਆ, ਉਹ ਭਜਾਤੀ ਛੜੇ ਹੋਏ ਨੇ। ਲੈ ਖਾ ਲਾ। ਉਹ ਭੱਜ ਗਿਆ ਆਪ ਵੀ। ਲੈ ਨਾ ਉਹਨੂੰ ਖਾਣ ਦਿੰਦਾ ਨਾ ਆਪ ਖਾਂਦਾ ਗਾ। ਉਹ ਵੜ ਗਿਆ ਅੰਦਰ ਖੁੱਡੇ ਦੇ। ਲੈ ਉਹ ਅਰਸ਼ ਉਹਨਾਂ ਨੂੰ ਦੁਬਾਰੇ ਬਾਹਰ।
ਜਸ਼ਨ, ਆਪਾਂ ਚਣੇ ਇਹਦੇ ਨਾਲ ਕੁੱਟਦੇ ਆ।
ਇਹਦੇ ਨਾਲ ਕੁੱਟ ਕੇ ਆ ਜਾ ਫਿਰ। ਇਹਦੇ ਨਾਲ ਕੁੱਟਦੇ ਆ ਜੀ ਆਪਾਂ ਚਣੇ। ਆਪਾਂ ਪਾ ਲਏ ਸੀ ਥੋੜੇ ਥੋੜੇ, ਬਾਹਲੇ ਨਹੀਂ ਪਾਉਂਦੇ ਹੈਗੇ, ਵਾਧੂ ਇੰਨੇ ਚਣੇ ਤਾਂ ਇਹਨਾਂ ਨੂੰ। ਕਹਿੰਦੇ ਜੱਟ ਜਗਾੜੀ ਹੁੰਦੇ ਆ। ਲੈ ਬਾਬੇ ਚਣੇ ਕੁੱਟਦੇ ਆ ਜੀ ਆਪਾਂ ਕਹੀ ਦੇ ਬਾਹੇ ਨਾਲ, ਕਹੀ ਦੇ ਬਾਹੇ ਨਾਲ ਕੁੱਟਦੇ ਆ ਜੀ। ਬਾਹਲੇ ਵੀ ਨਹੀਂ ਕੁੱਟਦੇ ਹੈਗੇ, ਖਾ ਲੈਣਗੇ ਇਹਦਾ। ਇੱਧਰ ਦੇਖੋ ਜੀ, ਕਹਿੰਦੇ ਮੁਰਗੀ ਆਰਾਮ ਨਾਲ ਧੁੱਪ ਸੇਕ ਰਹੀ ਆ, ਟੌਰ ਨਾਲ ਨੀਂਦਾਂ ਲਾ ਰਹੀ ਆ ਟੇਢੀ ਪੈ ਕੇ ਹੈਂ। ਤੇ ਇੱਧਰ ਆਪਾਂ ਨੂੰ ਉਹਨੇ ਲਾ ਰੱਖਿਆ ਕੰਮ, ਕਹਿੰਦੀ ਚੁੱਪ ਚਾਪ ਚਣੇ ਕੁੱਟੋ ਮੇਰੇ ਵਾਸਤੇ। ਤੇ ਯਾਰ ਹੁਣੀ ਕੁੱਟ ਰਿਹਾ ਚਣੇ। ਤੇ ਰੋਟੀਆਂ ਖਾਧੀਆਂ ਨਹੀਂ ਮਾਂ ਦੇ ਪੁੱਤਾਂ ਨੇ, ਰੋਟੀਆਂ ਪਈਆਂ ਨੇ ਆ। ਰੋਟੀਆਂ ਬਹੁਤ ਘੱਟ ਖਾਂਦੇ ਤੇ ਚਣਿਆਂ ਦੀ ਹੁਣ ਤਿਆਰੀ ਆ, ਚਣੇ ਖੁਰਾਕ ਦੀ। ਚਣੇ ਹੁਣ ਆਪਾਂ ਕੁੱਟ ਰਹੇ ਇਹਨਾਂ ਦੇ। ਬਹੁਤ ਆ ਓਏ, ਇੱਧਰ ਨੂੰ ਕੱਢਦੇ ਆ ਵਾਲੇ ਚਣੇ, ਖਾ ਲੈਣਗੇ, ਇਹ ਤਾਂ ਵਾਧੂ ਆ ਇੰਨੇ ਦਾ ਕੁੱਟੇ ਹੋਏ। ਲੋ ਜੀ ਹੁਣ ਆਪਾਂ ਪਾਉਣੇ ਇਹਨਾਂ ਨੂੰ। ਇੱਧਰ ਦੇਖੋ ਸਾਰੀਆਂ ਰੋਟੀਆਂ ਡੋਲਤੀਆਂ ਜੀ ਇਹਨਾਂ ਨੇ, ਗੰਦ ਪਾਤਾ ਸੜਿਆ ਹੋਇਆ ਨੇ ਪੂਰਾ। ਤੇ ਹੁਣ ਖਾਂਦੇ ਆ ਚਣੇ ਆਪ ਤਾਂ ਆਰਾਮ ਨਾਲ ਪਾ ਕੇ ਗੰਦ।
ਇਹ ਤੁਸੀਂ ਵੀ ਆਪਦੇ ਜਾਨਵਰਾਂ ਨੂੰ ਪਾਇਆ ਕਰੋ ਜੀ ਚਣੇ ਤਾਂ। ਉਹ ਛੋਲੇ ਹੁੰਦੇ ਆ ਭਿਉਂ ਕੇ, ਬਹੁਤ ਵਧੀਆ, ਬੜੀ ਤਾਕਤ ਹੁੰਦੀ ਆ ਰੰਨੀ ਇਹਨਾਂ ਚੀਜ਼ਾਂ 'ਚ। ਘਰ ਦੀਆਂ ਚੀਜ਼ਾਂ ਵਾਸਤੇ ਪੂਰੀ ਵਧੀਆ ਇਹ। ਜਿੰਨੇ ਯਾਰ ਘਰ ਦੀ ਚੀਜ਼ ਵਧੀਆ ਹੈ ਨਾ, ਉਨੀ ਜਿੰਨੀਆਂ ਮਰਜ਼ੀ ਤੁਸੀਂ ਫੀਡਾਂ ਪਾਈ ਜਾਓ, ਕੋਈ ਅਸਰ ਨਹੀਂ ਹੈਗਾ। ਬਾਕੀ ਇਹ ਤਾਂ ਘਰ ਦੀਆਂ ਦੇਸੀ ਖੁਰਾਕਾਂ ਨਹੀਂ ਪਾਲਦੇ ਆ ਝੋਟੇ। ਖਾਏਂਗਾ ਅਰਸ਼ੂ ਚਣੇ ਹੈਂ? ਕਿਉਂ ਕੁੱਕੜਾਂ ਝੂਠੇ ਹੈ?
ਕੁੱਕੜ ਕਿਹੜਾ ਬਗਾਨਾ, ਕੁੱਕੜ ਵੀ ਆਪਣੀ ਆ।
ਬਾਹੇ ਖਾਲਾ ਝੋਟਿਆ ਹੁੰਦਾ ਬਾਬੇ Assel ਕੁੱਕੜ ਲਵਰ। ਦੇਖੋ ਹੁਣ ਖਾਊਗਾ ਨਾ ਬਚੇ ਖੁਚੇ। ਉਹ ਲੈ, ਉਹਦੇ ਆ ਕਰ ਮੁੜ ਕੇ ਕਿਤੇ ਕਹਿੰਦਾ ਨਾ ਖਾਂਦਾ ਨਹੀਂ। ਉਹ ਲੈ ਵਲੇਟ ਗਿਆ ਤੇਰਾ ਯਾਰ। ਓਏ ਅੱਥਰਿਆ ਬਾਬੇ ਯਾਰ ਉਰੇ ਸੂਲੀ ਬੰਦੇ ਹੈ। ਆ ਉਹਨਾਂ ਨੂੰ ਪਾ ਦੇ, ਉਹ ਖਾ ਲੈਣਗੇ। ਖਾ ਲਓ ਖਾ ਲਓ ਖਾ ਲਓ ਖਾ ਲਓ। ਨਹੀਂ ਆ ਖਾ ਜੂਗਾ, ਆ ਸ਼ੈਤਾਨ ਖਾ ਜੂ ਤੁਹਾਡੇ ਹੈਂ। ਖਾ ਲਓ ਖਾ ਲਓ। ਤੋ ਬਾਬਿਓ ਕਰਤੇ ਹੁਣ ਆਪਾਂ ਅੰਦਰ ਆਪਣੇ ਬੱਚੇ, ਠੀਕ ਹੈ ਜੀ। ਤੇ ਇਹਦੇ ਨਾਲ ਹੀ ਕਰਦੇ ਹਾਂ ਆਪਾਂ ਬਲੌਗ the and. ਜੇਕਰ ਆਪਣੇ ਚੈਨਲ ਤੇ ਨਵੇਂ ਹੋ ਤਾਂ ਦੱਬ ਕੇ ਕਰ ਦਿਓ ਸਬਸਕ੍ਰਾਈਬ, ਠੀਕ ਹੈ ਜੀ। ਤੇ ਲਾਈਕ ਕਰ ਦਿਓ, ਨੋਟੀਫਿਕੇਸ਼ਨ ਔਨ ਤੇ ਕਰ ਲਓ, ਤੇ ਜੇ ਕੋਈ ਕਮੈਂਟ ਕਰਨਾ ਚਾਹੁੰਦਾ ਕਰੋ ਘੈਂਟ ਜਿਹਾ, ਠੀਕ ਹੈ ਜੀ। ਚੰਗਾ ਜੀ, ਮਿਲਦੇ ਹੁਣ ਆਪਾਂ ਅਗਲੇ ਬਲੌਗ ਦੇ ਅੰਦਰ। ਬਾਏ, ਸਤਿ ਸ਼੍ਰੀ ਅਕਾਲ।